ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ, ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ। ਡੋਲੇ ਮੇਰੀ ਕਸ਼ਤੀ, ਡੋਲੇ ਮੇਰੀ ਕਸ਼ਤੀ ਕਿਨਾਰਾ ਬਣ।
ਪ੍ਰਭੂ ਯੀਸ਼ੂ ਜੀ ਦੇ ਪਾਕ ਅਤੇ ਜਲਾਲੀ ਨਾਮ ਵਿੱਚ ਖੁਸ਼ਖਬਰੀ ਦੇ ਇਸ ਨਵੇਂ ਐਪੀਸੋਡ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਇੰਜੀਲ 13ਵੇਂ ਅਧਿਆਇ ਦੀ 8ਵੀਂ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਅਤੇ ਕੁਝ ਚੰਗੀ ਜ਼ਮੀਨ ਵਿੱਚ ਕਿਰਿਆ ਅਤੇ ਫਲਿਆ, ਕੁਝ 100 ਗੁਣਾ, ਕੁਝ 60 ਗੁਣਾ, ਕੁਝ 30 ਗੁਣਾ। ਇੱਕ ਦਿਨ ਪ੍ਰਭੂ ਯਿਸੂ ਮਸੀਹ ਜੀ ਨੇ ਵੱਡੀ ਭੀੜ ਨੂੰ ਇੱਕ ਦ੍ਰਿਸ਼ਟਾਂਤ ਦੱਸਿਆ ਔਰ ਉਹਦੇ ਵਿੱਚ ਬੀਜ ਬੀਜਣ ਵਾਲਾ ਉਹ ਖੁਦ ਪ੍ਰਭੂ ਯਿਸੂ ਮਸੀਹ ਹੈ ਅਤੇ ਬੀਜ ਸੁਸਮਾਚਾਰ ਦਾ ਵਚਨ ਹੈ, ਜਾਂ ਫਿਰ ਕਹੋ ਤਾਂ ਪਰਮੇਸ਼ਵਰ ਦਾ ਵਚਨ ਹੈ। ਜ਼ਮੀਨ ਮਨੁੱਖ ਦੇ ਹਿਰਦੇ ਨੂੰ ਦਰਸਾਉਂਦੀ ਹੈ ਜਿਸ ਉੱਤੇ ਬੀਜ ਬੀਜਿਆ ਜਾਂਦਾ ਹੈ। ਮਨੁੱਖ ਦਾ ਹਿਰਦਾ ਸਭ ਤੋਂ ਵੱਧ ਧੋਖੇਬਾਜ਼ ਹੁੰਦਾ ਹੈ, ਪਰ ਇਹ ਆਪਣੇ ਅੰਦਰ ਸੁਧਾਰ ਲਿਆਉਣ ਦਾ ਇੱਕ ਮੌਕਾ ਉਸ ਵੇਲੇ ਦਿੰਦਾ ਹੈ ਜਦੋਂ ਉਹ ਹਿਰਦਾ ਚੰਗੀ ਜ਼ਮੀਨ ਵਾਂਗ ਬਣ ਜਾਏ ਜਿਹੜਾ ਫਲਦਾ ਹੈ। ਪਰ ਇਹ ਵੀ ਅਫਸੋਸਜਨਕ ਹੈ ਜਦ ਹਿਰਦੇ ਉਸ ਖੇਤ ਵਾਂਗੂ ਹੋਵੇ ਜਿੱਥੇ ਕੁਝ ਵੀ ਪੈਦਾਵਾਰ ਹੋਣ ਦੀ ਸੰਭਾਵਨਾ ਨਹੀਂ ਹੁੰਦੀ। ਕਾਹਲ ਖੇਤ ਅਤੇ ਬਾਰੀ ਵਿੱਚ ਕੰਡਿਆਲੇ ਰੁੱਖ ਅਤੇ ਬੇਕਦਰ ਬੂਟੇ ਵਧਦੇ ਹੈ। ਇਹਨਾਂ ਬੂਟਿਆਂ ਦੀਆਂ ਜੜ੍ਹਾਂ ਬਾਰੀਆਂ ਨੂੰ ਡੇਗ ਦਿੰਦੀਆਂ ਹੈ ਅਤੇ ਸਾਰਾ ਬਾੜਾ ਢਹਿ ਪੈਂਦਾ ਹੈ। ਅਜਿਹੇ ਮਨੁੱਖ ਤੋਂ ਕੋਈ ਚੰਗੀ ਉਮੀਦ ਨਹੀਂ ਕੀਤੀ ਜਾ ਸਕਦੀ। ਉਹ ਨਰਕ ਦੀ ਸਜ਼ਾ ਦੇ ਯੋਗ ਹੀ ਹੈ, ਬਚ ਨਹੀਂ ਸਕਦੇ ਅਤੇ ਉਸ ਦੇ ਉੱਧਾਰ ਦੀ ਕੋਈ ਸੰਭਾਵਨਾ ਨਹੀਂ ਹੁੰਦੀ। ਪਾਪੀ ਮਨੁੱਖ ਦੀ ਇਹ ਦੁਰਵਸਥਾ ਸਿਰਫ ਪ੍ਰਭੂ ਯਿਸੂ ਮਸੀਹ ਦੇ ਕਰੂਸ ਦੇ ਬਲੀਦਾਨ ਦੇ ਰਾਹੀਂ ਹੀ ਬਦਲ ਸਕਦੀ ਹੈ। ਯੀਸ਼ੂ ਨੇ ਦੁੱਖ ਸਹਿਣ ਕਰਕੇ ਸਜ਼ਾ ਚੁਕਾਈ ਤਾਂ ਜੋ ਉਹਨਾਂ ਤੇ ਵਿਸ਼ਵਾਸ ਕਰਨ ਵਾਲੇ ਮੁਕਤੀ ਪ੍ਰਾਪਤ ਕਰ ਸਕਣ। ਜੋ ਮਨੁੱਖ ਪ੍ਰਭੂ ਯੀਸ਼ੂ ਤੇ ਵਿਸ਼ਵਾਸ ਕਰਦਾ ਹੈ, ਉਹ ਚੰਗੀ ਜ਼ਮੀਨ ਵਾਂਗੂ ਬਣ ਜਾਂਦਾ ਹੈ, ਜੋ 100 ਗੁਣਾ, 60 ਗੁਣਾ ਅਤੇ 30 ਗੁਣਾ ਫਲ ਲਿਆਉਂਦਾ ਹੈ। ਇਸ ਤਰ੍ਹਾਂ ਉਹ ਸੰਸਾਰ ਵਿੱਚ ਪਰਮੇਸ਼ਵਰ ਦੀਆਂ ਭਲਾਈਆਂ ਦਾ ਸਰੋਤ ਬਣਦਾ ਜਾਂਦਾ ਹੈ। ਕੀ ਤੁਸੀਂ ਆਪਣੇ ਆਪ ਲਈ ਇਹੋ ਜਿਹਾ ਬਦਲਾਵ ਨਹੀਂ ਚਾਹੋਗੇ? ਇਸ ਬਦਲਾਵ ਨੂੰ ਪ੍ਰਭੂ ਯੀਸ਼ੂ ਨੂੰ ਸਵੀਕਾਰ ਕਰਨ ਲਈ ਪਰਮੇਸ਼ਵਰ ਤੁਹਾਡੀ ਮਦਦ ਕਰੇ। ਧੰਨਵਾਦ।